ਆਪਣੇ YouTube channel ਖੇਤੀਬਾੜੀupdate ਉੱਪਰ ਸਾਰੇ ਕਿਸਾਨ ਭਰਾਵਾਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਅੱਜ ਤਰੀਕ ਹੈਗੀ ਆ 2 ਨਵੰਬਰ 2025। ਅੱਜ ਆਪਾਂ ਤੁਹਾਨੂੰ ਦੱਸਾਂਗੇ ਬਾਂਸਮਤੀ ਦੇ ਅਤੇ ਮੁੱਛਲ ਦੇ ਨਵੇਂ ਰੇਟ 2 ਨਵੰਬਰ ਦੇ ਕੀ ਰੇਟ ਹਨ ਅੱਜ ਦੇ। ਜਿਵੇਂ ਕਿ ਪਰਮਲ ਝੋਨਾ ਅਤੇ ਪੀਆਰ ਝੋਨੇ ਤੋਂ ਬਾਅਦ ਕਿਸਾਨ ਭਰਾ ਬਾਂਸਮਤੀ ਅਤੇ ਮੁੱਛਲ ਝੋਨਾ ਵੀ ਮੰਡੀਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਲਿਆ ਰਹੇ ਨੇ, ਤਾਂ ਉਹਦੇ ਨਾਲ ਥੋੜ੍ਹਾ ਥੋੜ੍ਹਾ ਕਰਕੇ ਰੇਟਾਂ ਦੇ ਵਿੱਚ ਵੀ ਤੇਜ਼ੀ ਦੇਖਣ ਨੂੰ ਮਿਲ ਰਹੀ ਆਪਾਂ ਨੂੰ। ਤਾਂ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਰੇਟਾਂ ਦੀ ਨਵੀਂ ਤੇ ਇਕੱਲੀ ਇਕੱਲੀ ਜਾਣਕਾਰੀ ਦੇਵਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਨੂੰ ਦੇਖਣ ਤੋਂ ਪਹਿਲਾਂ ਬੈਲ ਵਾਲਾ ਬਟਨ ਜ਼ਰੂਰ ਦਬਾ ਦਿਓ ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਬਾਂਸਮਤੀ ਅਤੇ ਮੁੱਛਲ ਦੇ ਰੇਟਾਂ ਦੀ ਸਹੀ ਜਾਣਕਾਰੀ। ਸਭ ਤੋਂ ਪਹਿਲਾਂ ਆਪਾਂ ਸਫੀਦੋ ਮੰਡੀ ਤੋਂ ਸ਼ੁਰੂ ਕਰ ਲੈਂਦੇ ਹਾਂ ਹਰਿਆਣੇ ਦੀ। ਉੱਥੇ 1121 ਦਾ ਰੇਟ ਆ ਜਿਹੜਾ ਅੱਜ ਦਾ 4120 ਰੁਪਏ ਅਤੇ 1885 ਦਾ ਰੇਟ 3580 ਰੁਪਏ ਅਤੇ 1509 ਦਾ ਰੇਟ 2900 ਤੋਂ ਲੈ ਕੇ 3180 ਰੁਪਈਆਂ ਤੱਕ ਅਤੇ 1718 ਦਾ ਰੇਟ ਕੰਬਾਈਨ ਵਾਲੇ ਦਾ 3000 ਤੋਂ ਲੈ ਕੇ 3200 ਰੁਪਏ ਤੱਕ, ਹੱਥ ਝਾੜ ਦਾ ਰੇਟ 3400 ਤੋਂ ਲੈ ਕੇ 3500 ਰੁਪਏ ਤੱਕ। ਇਸ ਤੋਂ ਅੱਗੇ ਪਿੱਲੂ ਖੇੜਾ ਮੰਡੀ ਦੀ ਗੱਲ ਕਰਦੇ ਹਾਂ। ਇੱਥੇ 1121 ਦਾ ਹੱਥ ਝਾੜ ਵਾਲੇ ਦਾ ਰੇਟ 3800 ਰੁਪਏ ਅਤੇ ਵੱਧ ਤੋਂ ਵੱਧ 4100 ਰੁਪਏ ਤੱਕ ਅਤੇ ਕੰਬਾਈਨ ਵਾਲੇ ਦਾ ਰੇਟ 3500 ਤੋਂ ਲੈ ਕੇ 3700 ਰੁਪਏ ਤੱਕ, 1718 ਦਾ ਰੇਟ 3300 ਤੋਂ ਲੈ ਕੇ 3400 ਰੁਪਏ ਤੱਕ ਅਤੇ ਕੰਬਾਈਨ ਵਾਲੇ ਦਾ ਰੇਟ 1718 ਦਾ 2700 ਤੋਂ ਲੈ ਕੇ 3000 ਰੁਪਏ ਤੱਕ, 1885 ਹੱਥ ਝਾੜ ਦਾ ਰੇਟ 3600 ਰੁਪਏ ਤੋਂ ਲੈ ਕੇ 3700 ਰੁਪਏ ਤੱਕ ਅਤੇ ਕੰਬਾਈਨ ਵਾਲੇ 1885 ਦਾ ਰੇਟ 3000 ਤੋਂ ਲੈ ਕੇ 3100 ਰੁਪਏ ਤੱਕ ਅਤੇ ਮੁੱਛਲ 1401 ਦਾ ਰੇਟ ਕੰਬਾਈਨ ਵਾਲੇ ਦਾ 3000 ਤੋਂ ਲੈ ਕੇ 3200 ਰੁਪਏ ਤੱਕ ਅਤੇ ਹੱਥ ਝਾੜ ਦਾ ਰੇਟ 3500 ਤੋਂ ਲੈ ਕੇ 3700 ਰੁਪਏ ਤੱਕ। ਹੁਣ ਇਸ ਤੋਂ ਅੱਗੇ ਗੱਲ ਕਰਦੇ ਹਾਂ ਝੱਜਰ ਮੰਡੀ ਦੀ। ਇੱਥੇ 1847 ਦਾ ਰੇਟ 2500 ਤੋਂ ਲੈ ਕੇ 2700 ਰੁਪਏ ਤੱਕ, 1509 ਕੰਬਾਈਨ ਵਾਲੇ ਦਾ ਰੇਟ 2700 ਤੋਂ ਲੈ ਕੇ 2900 ਰੁਪਏ ਤੱਕ ਅਤੇ ਹੱਥ ਝਾੜ ਦਾ ਰੇਟ 3100 ਰੁਪਏ ਤੋਂ ਲੈ ਕੇ 3200 ਰੁਪਏ ਤੱਕ, 1718 ਹੱਥ ਝਾੜ ਦਾ ਰੇਟ 3470 ਰੁਪਈਆਂ ਤੋਂ ਲੈ ਕੇ 3500 ਰੁਪਏ ਤੱਕ ਅਤੇ 1718 ਕੰਬਾਈਨ ਵਾਲੇ ਦਾ ਰੇਟ 2800 ਤੋਂ ਲੈ ਕੇ 3250 ਰੁਪਈਆਂ ਤੱਕ ਅਤੇ 1121 ਕੰਬਾਈਨ ਵਾਲੇ ਦਾ ਰੇਟ 3300 ਤੋਂ ਲੈ ਕੇ 3380 ਰੁਪਈਆਂ ਤੱਕ ਅਤੇ ਹੱਥ ਝਾੜ ਦਾ ਰੇਟ 3800 ਰੁਪਏ ਤੱਕ 1121 ਦਾ ਅਤੇ 1885 ਹੱਥ ਝਾੜ ਦਾ ਰੇਟ 3540 ਰੁਪਈਆਂ ਤੋਂ ਲੈ ਕੇ 3700 ਰੁਪਈਏ ਤੱਕ ਅਤੇ ਕੰਬਾਈਨ ਵਾਲੇ ਦਾ ਰੇਟ 3000 ਤੋਂ ਲੈ ਕੇ 3200 ਰੁਪਈਏ ਤੱਕ। ਇਸ ਤੋਂ ਅੱਗੇ ਗੋਹਾਣਾ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3120 ਰੁਪਈਆਂ ਤੱਕ ਵਿਕਿਆ ਅਤੇ 1718 ਦਾ ਰੇਟ 3240 ਰੁਪਈਆਂ ਤੋਂ ਲੈ ਕੇ 3400 ਰੁਪਈਏ ਤੱਕ ਵਿਕਿਆ ਵਧੀਆ ਢੇਰੀ ਹੋਣ ਤੇ। ਅਤੇ ਇਸ ਦੇ ਨਾਲ ਹੀ 1121 ਦਾ ਰੇਟ 3500 ਤੋਂ ਲੈ ਕੇ 3730 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਪੰਜਾਬ ਦੀ ਖੰਨਾ ਮੰਡੀ ਦੀ ਗੱਲ ਕਰ ਲਈਏ, ਉੱਥੇ 1885 ਦਾ ਹੱਥ ਝਾੜ ਦਾ ਰੇਟ 3500 ਤੋਂ ਲੈ ਕੇ 3700 ਰੁਪਈਏ ਤੱਕ ਵਿਕਿਆ ਅਤੇ 1401 ਦਾ ਹੱਥ ਝਾੜ ਦਾ ਰੇਟ 3400 ਤੋਂ ਲੈ ਕੇ 3700 ਰੁਪਈਏ ਤੱਕ ਵਿਕਿਆ। 1509 ਦਾ ਰੇਟ ਹੱਥ ਝਾੜ ਦਾ ਰੇਟ 2700 ਤੋਂ ਲੈ ਕੇ 2950 ਰੁਪਈਆਂ ਤੱਕ ਰਿਹਾ ਅਤੇ ਕੰਬਾਈਨ ਵਾਲੇ ਦਾ ਰੇਟ 3000 ਤੋਂ ਲੈ ਕੇ 3200 ਰੁਪਈਏ ਤੱਕ ਰਿਹਾ। 1718 ਹੱਥ ਝਾੜ ਦਾ ਰੇਟ 3200 ਤੋਂ ਲੈ ਕੇ 3400 ਦੇ ਵਿਚਕਾਰ ਵਿਕ ਰਿਹਾ ਅਤੇ ਹੱਥ ਝਾੜ ਕੰਬਾਈਨ ਵਾਲੇ ਦਾ ਰੇਟ 1718 ਦਾ 2800 ਤੋਂ ਲੈ ਕੇ 3000 ਜਾਂ 3100 ਵੀ ਵਿਕਿਆ ਅਤੇ 1847 ਦਾ ਰੇਟ 2500 ਤੋਂ ਲੈ ਕੇ 2750 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਗਿੱਦੜਬਾਹਾ ਮੰਡੀ ਦੇ ਵਿੱਚ 1509 ਦਾ ਰੇਟ 2950 ਰੁਪਈਆਂ ਤੋਂ ਲੈ ਕੇ 3130 ਰੁਪਈਆਂ ਤੱਕ ਵਿਕਿਆ ਅਤੇ ਹੱਥ ਝਾੜ ਦਾ ਰੇਟ 3200 ਰੁਪਈਏ ਤੱਕ ਰਿਹਾ। 1847 ਦਾ ਰੇਟ 2600 ਤੋਂ ਲੈ ਕੇ 2725 ਰੁਪਈਆਂ ਤੱਕ ਰਿਹਾ। 1718 ਦਾ ਰੇਟ ਹੱਥ ਝਾੜ ਦਾ 3200 ਤੋਂ ਲੈ ਕੇ 3430 ਰੁਪਈਆਂ ਤੱਕ ਰਿਹਾ ਅਤੇ ਕੰਬਾਈਨ ਵਾਲੇ ਦਾ ਰੇਟ 3000 ਤੋਂ ਲੈ ਕੇ 3175 ਰੁਪਈਆਂ ਤੱਕ ਰਿਹਾ ਅਤੇ 1401 ਦਾ ਰੇਟ ਹੱਥ ਝਾੜ ਦਾ 3400 ਤੋਂ ਲੈ ਕੇ 3800 ਦੇ ਵਿਚਕਾਰ ਵਿਕਿਆ ਅਤੇ ਕੰਬਾਈਨ ਵਾਲੇ ਦਾ ਰੇਟ 3200 ਤੋਂ ਲੈ ਕੇ 3400 ਦੇ ਵਿਚਕਾਰ ਵਿਕਿਆ। ਇਸ ਤੋਂ ਅੱਗੇ ਹਰਿਆਣਾ ਦੀ ਜੀਂਦ ਮੰਡੀ ਦੀ ਗੱਲ ਕਰਦੇ ਹਾਂ, ਇੱਥੇ 1121 ਦਾ ਹੱਥ ਝਾੜ ਦਾ ਰੇਟ 4090 ਰੁਪਈਏ ਅਤੇ ਕੰਬਾਈਨ ਵਾਲੇ ਦਾ ਰੇਟ 3800 ਰੁਪਈਏ ਅਤੇ 1718 ਦਾ ਰੇਟ ਕੰਬਾਈਨ ਵਾਲੇ ਦਾ 2980 ਰੁਪਈਏ, ਹੱਥ ਝਾੜ ਦਾ ਰੇਟ 3400 ਰੁਪਈਏ। ਇਸ ਤੋਂ ਅੱਗੇ 1885 ਦੀ ਗੱਲ ਕਰਦੇ ਹਾਂ, ਇੱਥੇ 1885 ਦਾ ਅੱਜ ਦਾ ਤਾਜ਼ਾ ਰੇਟ ਕੰਬਾਈਨ ਵਾਲੇ ਦਾ ਹੈਗਾ 3200 ਰੁਪਈਏ ਅਤੇ ਹੱਥ ਝਾੜ ਦਾ ਰੇਟ 3400 ਰੁਪਈਏ। 1509 ਦਾ ਹੱਥ ਝਾੜ ਦਾ ਰੇਟ 3240 ਰੁਪਈਏ ਅਤੇ ਕੰਬਾਈਨ ਵਾਲੇ ਦਾ ਰੇਟ 2930 ਰੁਪਈਏ। ਇਸ ਦੇ ਨਾਲ ਹੀ ਜਿਹੜਾ ਸੁਗੰਧ ਝੋਨਾ ਕਹਿ ਦਿੰਦੇ ਆਪਾਂ, ਉਹਦਾ ਰੇਟ ਹੈਗਾ 2500 ਰੁਪਈਏ ਅਤੇ ਸਰਬਤੀ ਦਾ ਰੇਟ ਹੈਗਾ 2680 ਰੁਪਈਏ। ਇਸ ਤੋਂ ਅੱਗੇ ਸਮਾਣਾ ਮੰਡੀ ਦੇ ਵਿੱਚ 1509 ਦਾ ਰੇਟ 2700 ਤੋਂ ਲੈ ਕੇ 2900 ਰੁਪਈਏ ਤੱਕ, 1847 ਦਾ ਰੇਟ 2700 ਰੁਪਈਏ, ਮੁੱਛਲ 1401 ਦਾ ਰੇਟ 3485 ਰੁਪਈਏ ਅਤੇ 1718 ਦਾ ਰੇਟ 3380 ਰੁਪਈਏ, 1885 ਦਾ ਰੇਟ 3450 ਰੁਪਈਏ। ਇਸ ਤੋਂ ਅੱਗੇ ਸੋਨੀਪਤ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3100 ਰੁਪਈਏ, 1718 ਦਾ ਰੇਟ 3450 ਰੁਪਏ, 1885 ਦਾ ਰੇਟ 3400 ਤੋਂ ਲੈ ਕੇ 3500 ਰੁਪਏ ਤੱਕ। ਇਸ ਤੋਂ ਅੱਗੇ ਸੰਗਰੂਰ ਮੰਡੀ ਦੇ ਵਿੱਚ 1509 ਦਾ ਰੇਟ 2930 ਰੁਪਈਆਂ ਤੋਂ ਲੈ ਕੇ 3050 ਰੁਪਈਆਂ ਤੱਕ ਅਤੇ 1121 ਦਾ ਰੇਟ 3300 ਤੋਂ ਲੈ ਕੇ 3700 ਦੇ ਵਿਚਕਾਰ ਵਿਕ ਰਿਹਾ ਅਤੇ 1692 ਦਾ ਰੇਟ 3350 ਰੁਪਏ ਵਿਕ ਰਿਹਾ। 1718 ਦਾ ਰੇਟ 3000 ਤੋਂ ਲੈ ਕੇ 3380 ਰੁਪਈਆਂ ਤੱਕ ਵਿਕ ਰਿਹਾ। ਇਸ ਦੇ ਨਾਲ ਹੀ 1401 ਦਾ ਰੇਟ 3300 ਤੋਂ ਲੈ ਕੇ 3530 ਰੁਪਈਆਂ ਤੱਕ ਵਿਕ ਰਿਹਾ। ਇਸ ਤੋਂ ਅੱਗੇ ਬਰਨਾਲਾ ਮੰਡੀ ਦੇ ਵਿੱਚ 1509 ਦਾ ਰੇਟ 2900 ਤੋਂ ਲੈ ਕੇ 3180 ਰੁਪਈਆਂ ਤੱਕ ਵਿਕ ਰਿਹਾ ਅਤੇ 1121 ਦਾ ਰੇਟ 3300 ਤੋਂ ਲੈ ਕੇ 3500 ਦੇ ਵਿਚਕਾਰ ਵਿਕ ਰਿਹਾ ਅਤੇ 1718 ਦਾ ਰੇਟ 3320 ਰੁਪਈਆਂ ਤੋਂ ਲੈ ਕੇ 3500 ਰੁਪਏ ਤੱਕ ਵਿਕ ਰਿਹਾ। ਅਤੇ ਅੰਮ੍ਰਿਤਸਰ ਮੰਡੀ ਦੀ ਗੱਲ ਕਰੀਏ, ਇੱਥੇ 1509 ਦਾ ਰੇਟ 2850 ਰੁਪਈਆਂ ਤੋਂ ਲੈ ਕੇ 3050 ਰੁਪਈਆਂ ਤੱਕ ਵਿਕ ਰਿਹਾ। 1718 ਦਾ ਰੇਟ 3000 ਤੋਂ ਲੈ ਕੇ 3300 ਰੁਪਏ ਤੱਕ ਵਿਕ ਰਿਹਾ। ਇਸ ਤੋਂ ਅੱਗੇ 1401 ਦਾ ਰੇਟ 3300 ਤੋਂ ਲੈ ਕੇ 3420 ਰੁਪਈਆਂ ਤੱਕ ਵਿਕ ਰਿਹਾ। ਇਹ ਸੀ ਅੱਜ ਦੀਆਂ ਪੰਜਾਬ ਤੇ ਹਰਿਆਣਾ ਦੀਆਂ ਮੰਡੀਆਂ ਦੇ ਤਾਜ਼ਾ ਰੇਟ। ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੋਰ ਇਦਾਂ ਦੀ ਨਵੀਂ ਜਾਣਕਾਰੀ ਲੈ ਕੇ ਦੇਵਾਂਗੇ ਵੀ ਰੇਟ ਅਗਲੀ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਰਹੇ ਨੇ ਜਾਂ ਘਟ ਰਹੇ ਨੇ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ।